اک ادھکھڑ بندہ باہر نکلیا تے جیل دا وڈا لوہے دا دروازہ پچھے بند ہو گیا۔ اوہنے اک وار وی مڑ کے پچھے نہیں ویکھیا، کیونکہ اندر اوہدی جوانی دفن سی۔ 20 ਸਾਲ, ਪੂਰੇ 20 ਸਾਲ ਬਾਅਦ ਰਮਤਾ ਸਿੰਘ ਆਜ਼ਾਦ ਹੋ ਕੇ ਆਪਣੇ ਪਿੰਡ ਤੁਰਿਆ ਆਵੇ। ਜਦ ਉਹ ਆਪਣੀ 5 ਕਿੱਲੇ ਜ਼ਮੀਨ ਵਾਲੇ ਟੱਕ ਕੋਲ ਪਹੁੰਚਿਆ ਤਾਂ ਅਚਾਨਕ ਪੈਰ ਰੁਕ ਗਏ। ਲੱਗਿਆ ਜਿਵੇਂ ਲੱਤਾਂ ਨੂੰ ਫੇਰ ਬੇੜੀਆਂ ਪੈ ਗਈਆਂ ਹੋਣ। ਰਮਤਾ ਵੱਟ ਤੇ ਬੈਠ ਗਿਆ। ਦਾੜ੍ਹੀ ਦੇ ਵਾਲ ਲਗਭਗ ਚਿੱਟੇ ਹੋ ਚੁੱਕੇ ਸੀ ਤੇ ਉਹ ਰੋਅਬਦਾਰ ਚੋਬਰ ਜੋ ਕਦੇ ਪਿੰਡ ਦੀ ਸ਼ਾਨ ਹੋਇਆ ਕਰਦਾ ਸੀ, ਅੱਜ ਸਿਰਫ਼ ਇੱਕ ਚੇਤਾ ਬਣ ਚੁੱਕਿਆ ਸੀ। ਉਹਦੀਆਂ ਬੇਬਸ ਅੱਖਾਂ 'ਚੋਂ ਹੌਲੀ-ਹੌਲੀ ਪਾਣੀ ਨਿਕਲਿਆ। ਪਹਿਲਾਂ ਇੱਕ ਬੂੰਦ, ਫਿਰ ਦੂਜੀ ਤੇ ਫਿਰ ਗੱਚ ਭਰ ਗਿਆ, ਜਿਹੜਾ ਠੱਲ੍ਹਿਆ ਨਾ ਜਾਵੇ। ਇਹ ਉਹੀ ਟੱਕ ਸੀ ਜਿੱਥੇ ਜਦੋਂ ਕਦੇ ਰਮਤੇ ਦਾ ਟਰੈਕਟਰ ਚੱਲਦਾ ਸੀ ਤਾਂ ਲੋਕ ਮੁੜ-ਮੁੜ ਵੇਂਹਦੇ ਸੀ। ਸਰਦਾਰ ਅੰਬਰ ਸਿੰਘ ਦਾ ਪੁੱਤ ਰਮਤਾ, ਜਿਹਨੂੰ ਰਫਲ ਰੱਖਣ ਦਾ ਬਹੁਤ ਸ਼ੌਕ ਸੀ। ਉਹ ਰਫਲ ਜਿਹੜੀ ਪਿੰਡ 'ਚ ਪਹਿਲਾਂ ਸਿਰਫ਼ ਸਰਪੰਚ ਗਰਲਾਲ ਕੋਲ ਹੀ ਸੀ। ਰਫਲ ਦੇ ਸ਼ੌਕ ਦੇ ਨਾਲ-ਨਾਲ ਪਿੰਡ ਦੀ ਸਿਆਸਤ ਦਾ ਵੀ ਚਸਕਾ ਲੈਣ ਲੱਗਿਆ। ਅੰਬਰ ਸਿੰਘ, ਭਾਵ ਰਮਤੇ ਦਾ ਪਿਓ, ਜਿਸ ਨਾਲ ਸਰਪੰਚ ਗਰਲਾਲ ਦੀ ਪੁਰਾਣੀ ਖਾਰ ਸੀ। ਉਹ 5 ਕਿੱਲਿਆਂ ਦਾ ਟੱਕ ਜਿਹੜਾ ਗਰਲਾਲ ਦੀ ਵੱਟ ਨਾਲ ਲੱਗਦਾ ਸੀ, ਉਹ ਅੰਬਰ ਸਿੰਘ ਨੇ ਲੈ ਲਿਆ ਸੀ। ਉਹ ਰੰਜਿਸ਼ ਜਿਹੜੀ ਬਾਹਰੋਂ ਮਰੀ ਹੋਈ ਲੱਗਦੀ ਸੀ, ਪਰ ਅੰਦਰੋਂ ਅੰਦਰ ਅੰਗੀਠੀ ਵਾਂਗ ਸੜ ਰਹੀ ਸੀ। ਰਮਤਾ ਪੜ੍ਹ ਲਿਖ ਗਿਆ। ਪਿਓ ਨੇ ਵਿਦੇਸ਼ ਜਾਣ ਦੀ ਪੇਸ਼ਕਸ਼ ਕੀਤੀ, ਪਰ ਟੌਰ ਨਾਲ ਜਿਊਣ ਗਿੱਝਿਆ 13 ਪੈਲੀਆਂ ਦਾ ਮਾਲਕ ਰਮਤਾ ਨਾਂਹ ਕਰ ਗਿਆ। ਜਦੋਂ ਰਮਤੇ ਨੇ ਰਫਲ ਲਈ ਤਾਂ ਗਰਲਾਲ ਨੂੰ ਆਪਣੀ ਹਕੂਮਤ ਹਿੱਲਦੀ ਦਿਸੀ। ਗਰਲਾਲ ਦੀ ਖਾਰ ਦੋਵਾਂ ਪਿਓ ਪੁੱਤਾਂ ਨਾਲ ਹੋਣ ਲੱਗੀ, ਪਰ ਗਰਲਾਲ ਦੀ ਹਿੱਕ ਤੇ ਅਸਲ ਦੀਵਾ ਉਦੋਂ ਬਲਿਆ ਜਦੋਂ ਰਮਤੇ ਨੇ ਸਰਪੰਚੀ ਲੜਨ ਦਾ ਐਲਾਨ ਕੀਤਾ। ਉਸ ਰਾਤ ਗਰਲਾਲ ਨਹੀਂ ਸੁੱਤਾ। ਜਦੋਂ ਦਾ ਰਮਤਾ ਜੰਮਿਆ ਸੀ, ਉਦੋਂ ਤੋਂ ਗਰਲਾਲ ਹੀ ਸਰਪੰਚ ਰਿਹਾ ਸੀ, ਪਰ ਹੁਣ ਰਮਤੇ ਦੀ ਸਰਪੰਚ ਬਣਨ ਦੀ ਇੱਛਾ ਗਰਲਾਲ ਨੂੰ ਜ਼ਹਿਰ ਵਰਗੀ ਲੱਗ ਰਹੀ ਸੀ। ਜਦੋਂ ਈਰਖਾ ਹੱਦੋਂ ਵੱਧ ਜਾਵੇ, ਫਿਰ ਬੰਦਾ ਦਾਅ ਖੇਡਦਾ ਤੇ ਸਿਆਸੀ ਬੰਦਾ ਮੂੰਹੋਂ ਕਦੇ ਕੁਝ ਨਹੀਂ ਕਹਿੰਦਾ ਹੁੰਦਾ, ਬਸ ਉਹ ਸ਼ਤਰੰਜ ਖੇਡਦਾ ਤੇ ਸਾਰਾ ਕੁਝ ਉਹਦੇ ਮੋਹਰੇ ਤੇ ਪਿਆਦੇ ਹੀ ਕਰਦੇ ਆ। ਪਰ ਇਹ ਰੰਜਿਸ਼ ਦਾ ਸਭ ਤੋਂ ਮਾੜਾ ਪੱਖ ਇਹ ਸੀ ਕਿ ਰਮਤੇ ਤੇ ਅੰਬਰ ਸਿੰਘ ਨੂੰ ਪਤਾ ਵੀ ਨਹੀਂ ਸੀ ਕਿ ਕੋਈ ਉਹਨਾਂ ਦਾ ਸ਼ਿਕਾਰ ਖੇਡਣ ਲਈ ਤਿਆਰੀ ਕਰ ਰਿਹਾ ਹੈ। ਚੰਨਣ ਸਿੰਘ ਗਰਲਾਲ ਦਾ ਸੀਰੀ ਸੀ, ਸਾਰਾ ਕੰਮ ਵੇਖਦਾ ਸੀ। ਗਰਲਾਲ ਦੀਆਂ ਉਹਦੇ ਤੇ ਦੇਣਦਾਰੀਆਂ ਸੀ, ਇਸ ਲਈ ਚੰਨਣ ਸਿੰਘ ਉਹਦੇ ਹੁਕਮ ਨੂੰ ਰੱਬ ਦਾ ਹੁਕਮ ਹੀ ਮੰਨਦਾ ਸੀ। ਪਰ ਰਮਤਾ ਚੰਨਣ ਨੂੰ ਵੀ ਚਾਚਾ ਹੀ ਕਹਿੰਦਾ ਸੀ। ਭਾਵੇਂ ਰਮਤਾ ਪੂਰੀ ਚੜ੍ਹਦੀ ਕਲਾ 'ਚ ਸੀ, ਪਰ ਗਰਲਾਲ ਸਿਆਸਤ ਦਾ ਪੁਰਾਣਾ ਖਿਡਾਰੀ ਸੀ। ਮੋਹਰੇ ਕਿਵੇਂ ਬਣਾਉਣੇ ਆ, ਕਿਵੇਂ ਉਹਨਾਂ ਨਾਲ ਖੇਡਣਾ, ਕਿਵੇਂ ਖਰੀਦੋ ਫਰੋਖਤ ਕਰਨੀ ਆ, ਇਹਨਾਂ ਸਾਰੇ ਕੰਮਾਂ ਦਾ ਉਹ ਮਾਹਰ ਸੀ। ਬਸ ਇਸੇ ਮਹਾਰਤ 'ਚੋਂ ਉਹਨੇ ਇੱਕ ਐਸਾ ਸਿਆਸੀ ਦਾਅ ਖੇਡਿਆ ਜੋ ਹੋਰ ਕੋਈ ਸੋਚ ਵੀ ਨਹੀਂ ਸਕਦਾ ਸੀ। ਚੰਨਣ ਨੂੰ ਹੁਕਮ ਹੋਇਆ ਕਿ ਜਦੋਂ ਰਮਤਾ ਰਾਤ ਪਾਣੀ ਵੇਖਣ ਆਵੇ, ਤੂੰ ਦਸਤਾਨੇ ਪਾ ਕੇ ਬਸ ਉਹਦੀ ਰਫਲ ਚੁੱਕਣੀ ਆ ਤੇ ਮੈਨੂੰ ਫੜਾ ਦੇਣੀ ਆ। ਤੇ ਥਾਣੇਦਾਰ ਨੂੰ ਫੋਨ ਕਰਕੇ ਪਿੰਡ ਦੇ ਨੇੜੇ ਬੁਲਾ ਲਿਆ। ਰਾਤ ਦਾ ਸਮਾਂ ਸੀ, ਖੇਤਾਂ 'ਚ ਸੁੰਨ ਸੀ ਤੇ ਦੂਰ ਕੁੱਤੇ ਭੌਂਕ ਰਹੇ ਸੀ। ਰਮਤਾ ਮੋਟਰ ਵੱਲ ਤੁਰਿਆ ਜਾਵੇ, ਪਰ ਉਹਦੇ ਮਗਰ ਮਗਰ ਉਹਦੀ ਮਾੜੀ ਕਿਸਮਤ ਤੁਰੀ ਜਾ ਰਹੀ ਸੀ। ਇਹ ਉਹ ਰਾਤ ਸੀ ਜਿਹਨੇ ਰਮਤੇ ਦੀ ਸਾਰੀ ਸ਼ਾਨੋ ਸ਼ੌਕਤ ਖੋਹ ਲੈਣੀ ਸੀ। ਅਗਲਾ ਦਿਨ ਜਿਹੜਾ ਚੜ੍ਹਨਾ ਸੀ, ਉਹ 20 ਸਾਲ ਬਾਅਦ ਚੜ੍ਹਨਾ ਸੀ, ਜਦੋਂ ਜਵਾਨੀ ਨਿਕਲ ਚੁੱਕੀ ਹੋਣੀ ਸੀ। ਰਫਲ ਬੰਬੀ ਤੇ ਰੱਖ ਪਾਣੀ ਵੇਖਣ ਤੁਰ ਪਿਆ। ਚੰਨਣ ਨੇ ਚਲਾਕੀ ਨਾਲ ਰਫਲ ਚੁੱਕੀ ਤੇ ਗਰਲਾਲ ਨੂੰ ਫੜਾ ਦਿੱਤੀ, ਪਰ ਚੰਨਣ ਦੀਆਂ ਅੱਖਾਂ ਉਦੋਂ ਅੱਡੀਆਂ ਰਹਿ ਗਈਆਂ ਜਦੋਂ ਉਸੇ ਰਫਲ ਦੀ ਨਾਲੀ ਉਹਦੀ ਹੀ ਹਿੱਕ ਤੇ ਤਣ ਗਈ।
ਇੱਕ ਆਵਾਜ਼ ਆਈ ਜਿਹਨੇ ਰਾਤ ਚੀਰ ਕੇ ਰੱਖ ਦਿੱਤੀ। ਰਮਤਾ ਦੌੜਿਆ। ਸਾਹਮਣੇ ਚੰਨਣ ਜ਼ਮੀਨ ਤੇ ਡਿੱਗਿਆ ਪਿਆ ਸੀ ਤੇ ਕੋਲ ਰਮਤੇ ਦੀ ਰਫਲ ਪਈ ਸੀ। ਰਮਤੇ ਨੇ ਭੱਜ ਕੇ ਰਫਲ ਚੁੱਕੀ ਕਿ ਪੁਲਿਸ ਦੀ ਜੀਪ ਦੀਆਂ ਲਾਈਟਾਂ ਨੇ ਅੱਖਾਂ ਚਮਕਾ ਦਿੱਤੀਆਂ ਤੇ ਕਤਲ ਰਮਤੇ ਸਿਰ ਪੈ ਗਿਆ। ਫੈਸਲਾ ਆਇਆ, ਉਮਰ ਕੈਦ। ਪਹਿਲਾਂ ਉਹਨੂੰ ਲੱਗਦਾ ਸੀ ਕਿ ਕੋਈ ਆਊਗਾ ਤੇ ਆਖੂ, "ਜਾ, ਸਾਥੋਂ ਗਲਤੀ ਹੋਈ, ਤੂੰ ਕਤਲ ਨਹੀਂ ਕੀਤਾ, ਜਾ ਘਰ ਚਲਿਆ ਜਾ।" ਪਰ ਕੋਈ ਨਾ ਆਇਆ। ਫਿਰ ਸਾਲ ਲੰਘਦੇ ਗਏ। ਮਾਂ ਮੁੱਕ ਗਈ। ਉਹ ਲੋਹੇ ਦੀਆਂ ਸਲਾਖਾਂ ਫੜ ਕੇ ਰੋਂਦਾ ਰਿਹਾ। ਪਿਓ ਵੀ ਤੁਰ ਗਿਆ। ਉਹਦੀ ਜਵਾਨੀ, ਤਿਉਹਾਰ, ਰਿਸ਼ਤੇ ਸਭ ਜੇਲ੍ਹ ਦੇ ਅੰਦਰ ਹੀ ਬੁੱਢੇ ਹੋ ਗਏ। ਲੋਹੇ ਦੇ ਹੱਥਾਂ ਵਾਲਾ ਰਮਤਾ ਕਿਸਮਤ ਦੀਆਂ ਬੇੜੀਆਂ 'ਚ ਜਕੜਿਆ ਪਿਆ ਸੀ। 20 ਸਾਲ ਬਾਅਦ ਅੱਜ ਵੱਟ ਤੇ ਬੈਠਾ ਸੋਚ ਰਿਹਾ ਸੀ ਕਿ ਬਦਲਾ ਲਵਾਂਗਾ, ਪਰ ਪਿੰਡ ਗਿਆ ਤੇ ਉਹ ਕਾਮਨਾ ਵੀ ਅਧੂਰੀ ਰਹਿ ਗਈ। ਗਰਲਾਲ ਮਰ ਚੁੱਕਿਆ ਸੀ। ਉਹਦਾ ਪੁੱਤ ਕੈਂਸਰ ਦੀ ਆਖਰੀ ਸਟੇਜ ਤੇ ਸੀ ਤੇ ਘਰ ਵਿੱਚ ਕੋਈ ਵਾਰਸ ਵੀ ਨਹੀਂ ਸੀ। ਰਮਤੇ ਨੇ ਅਸਮਾਨ ਵੱਲ ਵੇਖਿਆ ਤੇ ਉਹਦੇ ਅੰਦਰ ਦੀ ਅੱਗ ਹੌਲੀ-ਹੌਲੀ ਸਵਾਹ ਬਣ ਗਈ। ਆਪਣੇ ਘਰ ਵੱਲ ਤੁਰ ਪਿਆ। ਕੰਬਦੇ ਹੱਥਾਂ ਨਾਲ ਜੰਗਾਲਿਆ ਹੋਇਆ ਲੋਹੇ ਦਾ ਗੇਟ ਖੋਲ੍ਹਿਆ। ਅੰਦਰ ਘਾਹ ਉੱਗਿਆ ਹੋਇਆ ਸੀ। ਜਿੱਥੇ ਕਦੇ ਅੰਬਰ ਸਿੰਘ ਤੇ ਰਮਤਾ ਜਦੋਂ ਹੱਸਦੇ ਸੀ, ਰੱਬ ਨੂੰ ਵੀ ਚਾਅ ਚੜ੍ਹ ਜਾਂਦਾ ਸੀ, ਉੱਥੇ ਇੱਕ ਡਰਾਉਣੀ ਸੁੰਨ ਸੀ। ਇਹ ਉਹੀ ਘਰ ਸੀ ਜਿੱਥੇ 20 ਸਾਲ ਪਹਿਲਾਂ ਜਦੋਂ ਅੰਬਰ ਸਿੰਘ ਤੁਰਦਾ ਸੀ ਤੇ ਧਰਤੀ ਹਿੱਲਿਆ ਕਰਦੀ ਸੀ। ਰਮਤੇ ਦੀ ਭੁੱਬ ਨਿਕਲੀ ਤੇ ਗੋਡਿਆਂ ਭਾਰ ਹੋ ਕੇ ਬੈਠ ਗਿਆ। ਨਵੀਂ ਪੀੜ੍ਹੀ ਦੇ ਜਵਾਕ ਕੰਧਾਂ ਉੱਤੋਂ ਦੀ ਉਸ ਬੇਬਸ ਦਿਸ ਰਹੇ ਰਮਤੇ ਨੂੰ ਵੇਖ ਰਹੇ ਸੀ, ਪਰ ਰਮਤਾ ਕੀ ਚੀਜ਼ ਹੁੰਦੀ ਸੀ, ਇਹ ਉਹਨਾਂ ਦੇ ਵਡੇਰਿਆਂ ਨੂੰ ਪਤਾ ਸੀ। ਜਿਹੜਾ ਗੇਟ ਅੱਜ ਜੰਗਾਲਿਆ ਪਿਆ ਸੀ, ਉੱਥੋਂ ਜਦੋਂ ਰਮਤਾ ਕੁੜਤਾ ਪਜਾਮਾ ਪਾ ਕੇ ਮੋਢੇ ਤੇ ਰਫਲ ਰੱਖ ਕੇ ਨਿਕਲਦਾ ਸੀ ਤਾਂ ਪਿੰਡ ਵੇਖਦਾ ਰਹਿ ਜਾਂਦਾ ਸੀ।